ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ 2024 ਚੜ੍ਹ ਗਿਆ ਜੀ। ਅਰਦਾਸਾਂ ਬੇਨਤੀਆਂ ਤਾਂ ਬਹੁਤ ਕਰੀਆਂ ਸੀ ਵੀ ਵਧੀਆ ਨਿਕਲੇ, ਵਧੀਆ ਨਿਕਲੇ ਸਭ ਦਾ, ਪਰ ਨਾ ਤਾਂ ਸੂਰਜ ਚੜ੍ਹਿਆ ਅਜੇ ਤੱਕ, ਉੱਦਾਂ ਹੀ ਠੰਡ ਪੈ ਰਹੀ ਹੈ ਤੇ ਸੈਂਟਰ ਗੌਰਮੈਂਟ ਨੇ ਲੋਕ ਲਾਤੇ ਜੀ ਲਾਈਨਾਂ ਦੇ ਵਿੱਚ। ਜਿਹੜੇ ਇੱਕ ਵਾਰ ਆਪਾਂ ਨੇ ਪਹਿਲਾਂ ਮੰਦੀ ਝੱਲੀ ਜੀ, ਨੋਟਬੰਦੀ ਦੇ ਟਾਈਮ ਲਾਈਨਾਂ 'ਚ ਲੱਗ ਗਏ ਸੀ ਲੋਕ, ਤੇ ਹੁਣ ਇਹ ਦੁਬਾਰਾ ਫਿਰ ਉੱਦਾਂ ਹੀ ਸਿਲਸਿਲਾ ਹੋ ਗਿਆ ਚਾਲੂ। ਇੱਕ ਕਾਨੂੰਨ ਪਾਸ ਕਰਤਾ ਸੀ ਡਰਾਈਵਰਾਂ ਦੇ ਵਿਰੁੱਧ ਵੀ ਜੇ ਕੋਈ ਡਰਾਈਵਰ 'ਤੇ ਗਲਤੀ ਹੁੰਦੀ ਹੈ ਤਾਂ ਉਹਨੂੰ 7 ਸਾਲ ਦੀ ਜਾਂ 10 ਸਾਲ ਦੀ ਸਜ਼ਾ ਤੇ 10 ਲੱਖ ਰੁਪਇਆ ਜੁਰਮਾਨਾ। ਮੈਂ ਵੀ ਇੱਦਾਂ ਹੀ ਸੀ ਕੁਛ, I think, ਕਿ ਹੁਣ ਮੈਂ ਡਰਾਈਵਰੀ ਲਾਈਨ 'ਤੇ ਬਹੁਤ ਪਿੱਛੇ ਹਟ ਗਿਆ, ਮੈਂ ਪੂਰਾ ਪੜ੍ਹਿਆ ਨਹੀਂ ਹੈਗਾ, ਜਾਣੀ ਜਿਸ ਹਿਸਾਬ ਨਾਲ ਚਰਚਾ ਚੱਲਦੀ ਆ। ਇਹ ਹੈ ਤਾਂ ਕਾਨੂੰਨ ਗਲਤ ਹੈ, ਕਿਉਂ ਹਮੇਸ਼ਾ ਹੀ ਮੈਂ ਵੀ ਗੱਡੀ ਚਲਾਉਂਦਾ ਸੀ, ਮੇਰੇ ਨਾਲ ਵੀ ਦੋ ਤਿੰਨ ਵਾਰ ਇੱਦਾਂ ਦੇ ਐਕਸੀਡੈਂਟ ਹੋਏ ਵੀ ਅਗਲੇ ਦੀ ਗਲਤੀ ਆ ਤੇ ਬੜੀ ਗੱਡੀ ਕਦੇ ਲੋਡ ਉਹ ਛੇਤੀ ਛੇਤੀ ਰੁਕਦੀ ਨਹੀਂ ਤਾਂ ਐਕਸੀਡੈਂਟ ਹੋ ਹੀ ਜਾਂਦਾ, ਅਗਲੇ ਦੀ ਗਲਤੀ ਨਾਲ ਹੁੰਦਾ, ਨਾ ਕਿ ਕੋਈ ਵੀ ਡਰਾਈਵਰ ਹੈ ਜੇ ਰੋਡ ਪਰ ਗੱਡੀ ਲੈ ਕੇ ਜਾਂਦਾ ਹੈ, ਉਹ ਇਹ ਚਾਹੁੰਦਾ ਹੀ ਨਹੀਂ ਹੈਗਾ ਵੀ ਮੇਰੇ 'ਤੇ ਐਕਸੀਡੈਂਟ ਹੋ ਜਾਵੇ ਜਾਂ ਕੋਈ ਅਣਹੋਣੀ ਘਟਨਾ ਹੋਵੇ। ਇਹ ਅਣਚੱਕ ਹੁੰਦੀ ਹੈ। ਤੇ ਹੁਣ ਉਹ ਕਾਨੂੰਨ ਦੇ ਕਰਕੇ ਸਾਰੇ ਡਰਾਈਵਰ ਭਾਈਆਂ ਨੇ ਹੜਤਾਲ ਕੀਤੀ ਹੋਈ ਹੈ, ਹੜਤਾਲ ਕੀਤੀ ਹੋਈ ਹੈ। ਤਾਂ ਮੈਂ ਤਾਂ ਕਹਿੰਦਾ ਵੀ ਜਿਹੜੇ ਮੁੱਦੇ ਹੋਰ ਵੀ ਹੈ ਵੀ ਵਿੱਚੇ ਭਾੜਿਆਂ ਭੂੜਿਆਂ ਦੇ, ਵਿੱਚੇ ਟੋਲ ਟੈਕਸਾਂ ਦੇ, ਇਹ ਵੀ ਵਿੱਚੇ ਹੁਣ ਇਨਕਲੂਡ ਹੋਣੇ ਚਾਹੀਦੇ ਆ ਵੀ ਇਹ ਵੀ ਮਸਲਾ ਹੱਲ ਹੋ ਜਾਵੇ। ਸੋ ਹੁਣ ਰੈਡੀ ਹੋਇਆ ਮੈਂ ਜੀ। ਮੈਂ ਰੈਡੀ ਹੋਣ ਦੀ ਵਜ੍ਹਾ ਇਹ ਆ ਵੀ ਸੰਦੀਪ ਦਾ ਡੈਡੀ ਨੇ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਜਿਹੜੀ ਹੈਗੀ ਆ, ਉਹ ਤਾਂ ਚੱਲੇ ਰਹੀ ਹੈ। ਹਾਂ, ਉਹ ਤੋਂ ਬਾਅਦ ਹੁਣ ਕੱਲ੍ਹ ਦਾ ਡੈਡੀ ਦਿਲ ਹੌਲਾ ਜਿਹਾ ਕਰੀ ਬੈਠਾ, ਕਹਿੰਦਾ ਡੀਜ਼ਲ ਪੈਟਰੋਲ ਕਹਿੰਦਾ ਖਤਮ ਹੋ ਜਾਣੇ, ਤੁਸੀਂ ਮੇਰੇ ਕੋਲ ਆਉਣਾ ਹੀ ਨਹੀਂ ਹੈਗਾ, ਹਾਂ ਤੁਸੀਂ ਮੈਨੂੰ ਮਿਲ ਕੇ ਜਾਓ। ਹੁਣ ਜਿਹੜਾ ਟਾਈਮ ਹੈ, ਠੰਡ ਜਿਹੀ ਦਾ ਟਾਈਮ ਨਾ, ਕਿਤੇ ਜਾਣ ਆਉਣ ਨੂੰ ਵੀ ਨਹੀਂ ਦਿਲ ਕਰਦਾ, ਪਰ ਹੁਣ ਜੇ ਸਾਡਾ ਬਾਪ ਬੁਲਾਉਂਦਾ ਤਾਂ ਫਰਜ਼ ਵੀ ਹੈ ਸਾਡਾ ਜਾਣ ਦਾ। ਸਾਜਰੇ ਸਾਜਰੇ ਕੰਮ ਲਏ ਸਾਰੇ ਨਿਬੇੜ ਤੇ ਹੁਣ ਰੈਡੀ ਹੋ ਗਏ ਉੱਥੇ ਨੂੰ ਜਾਣ ਨੂੰ। ਮੈਂ ਹੁਣ ਸੰਦੀਪ ਨਾਲ ਵੀ ਮਿਲਾਉਂਦਾ, ਪਰ ਜਿਹੜੀ ਇਹ ਸਟ੍ਰਾਈਕ ਆ, ਉੱਧਰ ਗੱਡੀਆਂ 'ਚ ਤੇਲ ਵੀ ਨਹੀਂ ਹੈਗਾ। ਉੱਧਰ ਹੁਣ ਮੈਂ ਚੱਲ ਵੀ ਪਿਆ ਡੈਡੀ ਕੋਲ ਨੂੰ, ਇੰਨਾ ਕੁ ਤਾਂ ਹੈਗਾ ਮਤਲਬ ਵੀ ਅਪ ਡਾਊਨ ਕਰਕੇ ਚੱਲ ਆਇਆ ਤਾਂ ਕਿਤੇ ਨਾ ਕਿਤੇ ਪੰਪ ਪਰ ਸ਼ਾਇਦ ਮਿਲ ਵੀ ਜਾਵੇ ਤੇਲ, ਇੱਦਾਂ ਦੀ ਗੱਲ ਕੋਈ ਨਹੀਂ। ਲੋੜਵੰਦਾਂ ਨੂੰ ਤਾਂ ਜ਼ਰੂਰੀ ਹੈ ਵੀ ਤੇਲ ਮੁਹੱਈਆ ਹੋਣਾ ਚਾਹੀਦਾ। ਜਿਹੜੇ ਬਲੈਕ 'ਚ ਜਮ੍ਹਾਂ ਹੋ ਰਿਹਾ ਵੀ ਕੋਈ 200 ਲੀਟਰ ਪਵਾ ਲਿਆ ਡਰੰਮ ਦੇ ਵਿੱਚ, ਕੋਈ 100 ਲੀਟਰ ਪਵਾ ਲਿਆ, ਕੋਈ ਮਹੀਨੇ 'ਚ ਨੂੰ, ਮੈਂ ਕਹਿੰਦਾ 6 ਮਹੀਨੇ 'ਚ ਨੂੰ ਟੈਂਕੀ ਫੂਕਦਾ ਡੀਜ਼ਲ ਦੀ, ਹਾਂ ਅੱਜੇ ਟੈਂਕੀ ਫੁੱਲ ਕਰਾ ਲਈ, ਉਹਦੇ ਕਰਕੇ ਥੋੜ੍ਹੀ ਜਿਹੀ ਬਲੈਕ ਦੇ ਵਿੱਚ ਵੀ ਕੰਮ ਚੱਲ ਪਿਆ। ਚਲੋ ਮਹਾਰਾਜ ਵੀ ਇਹ ਕੰਮ ਨੂੰ ਲੋਟ ਕਰੇ, ਜਿਹੜੇ ਸੈਂਟਰ ਗੌਰਮੈਂਟ ਡਰਾਈਵਰ ਭਾਈਆਂ ਦੇ ਵਿੱਚ ਮਤਭੇਦ ਜੇ ਉਹ ਕਲੀਅਰ ਹੋ ਜਾਣਾ। ਅਤੇ 10-10 ਹਜ਼ਾਰ ਪਰ ਵਿਚਾਰੇ ਡਰਾਈਵਰੀਆਂ ਕਰਦੇ, ਮੈਂ ਵੀ ਕਰੀ ਆ, ਇਹੋ ਜਿਹੀ ਗੱਲ ਨਹੀਂ ਹੈਗੀ ਵੀ 10,000 'ਚ ਕੀ ਘਰ ਚਲਾਉਣਾ, ਕੀ ਸੇਵਿੰਗ ਕਰਨੀ ਹੈ, ਅਤੇ ਕੋਈ ਇੰਸੀਡੈਂਸ ਹੋ ਗਿਆ, ਐਕਸੀਡੈਂਟ ਹੋ ਗਿਆ, ਉਹਦਾ ਜੁਰਮਾਨਾ ਕਿੱਥੇ 'ਤੇ ਦੇਣਾ, ਕਿਵੇਂ ਬੱਚੇ ਪੜ੍ਹਾਉਣਾ, ਕੁਛ ਨਹੀਂ ਪਤਾ ਵੀ ਬਾਈ। ਇਹ ਲਾਈਨ ਦੇ ਵਿੱਚ ਨੂੰ ਹੁਣ ਜੇ ਆਪਾਂ ਵੀਡੀਓ ਖਿੱਚਦਾ ਤਾਂ ਮੈਂ ਬਹੁਤ ਲੰਬੀ ਹੋ ਜਾਣੀ। ਅਤੇ ਹੁਣ ਮੈਂ ਇੱਧਰ ਤੁਹਾਨੂੰ ਆਪਣੀ ਬਾਕੀ ਫੈਮਿਲੀ ਨਾਲ ਵੀ ਮੁਲਾਕਾਤ ਕਰਾਉਂਦਾ ਜੀ। ਲਓ ਜੀ, ਮਿਲੋ ਜੀ ਸਾਡੀ ਫੈਮਿਲੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ ਥੋੜੀ ਜਿਹੀ ਆ ਬਿਮਾਰ ਚੱਲ ਰਹੀ ਹੈ ਜੀ। ਮੈਂ ਆਰਗੈਨਿਕ ਚੀਜ਼ਾਂ ਜੀਆਂ ਲੈ ਕੇ ਆਈ, ਇਹਦੇ ਵਿੱਚ ਧਨੀਆ ਹੈ ਜੀ, ਇਹਦੇ ਚ ਪੁਦੀਨਾ ਹੈ।
ਅੱਛਾ,
ਮੰਮੀ ਨੂੰ ਇਹਦੀ ਚਟਣੀ ਬਣਾ ਕੇ ਖਵਾਵਾਂਗੇ, ਮੰਮੀ ਡਕਾਰ ਮਾਰ ਮਾਰ ਕੇ ਥੱਕ ਜੂਗੀ, ਠੀਕ ਹੋ ਜੂਗੀ।
ਆਹੋ, ਆ ਲੈ ਕੇ ਆਈ ਆ ਮੰਮੀ, ਪੱਦ ਮਾਰ ਮਾਰ ਕੇ ਥੱਕ ਜੂਗੀ।
ਲੈ ਵੱਜ
ਫਿਰ ਗੈਸ ਗੈਸ ਆਰ ਮਾਰ।
ਆਹ ਗੈਸ ਦਾ ਵੀ ਵਿੱਚੇ ਸਿਲਸਿਲਾ ਪਾਤਾ। 2024 ਦਾ ਮੈਨੂੰ ਸਹੀ ਨਹੀਂ ਲੱਗਦਾ ਹੈਗਾ, ਮੈਨੂੰ 2024 ਵਾਲਾ ਸਿਲਸਿਲਾ ਐਤਕੀ ਸਹੀ ਨਹੀਂ ਲੱਗਦਾ ਹੈਗਾ।
ਮੈਂ ਹੱਸਦੀ ਚ ਕਹਤਾ।
ਕੋਈ ਨਹੀਂ, ਸੱਚੀ ਗੱਲ ਆ, ਸੋ ਸੱਚੀ ਗੱਲ ਆ।
ਚੱਲ ਖੁਸ਼ ਹੋ, ਖੁਸ਼ ਹੋਣਾ ਵੀ
ਮੈਨੂੰ ਸਾਰਿਆਂ ਨੇ ਕਮੈਂਟ ਕਰਨੇ ਵੇ।
ਨਹੀਂ, ਦੇਖੋ ਤਾਂ ਸਹੀ ਕਿੰਨੇ
ਕੋਈ ਨਹੀਂ।
ਨਹੀਂ, ਜਿਹੜੇ ਮੈਨੂੰ ਨਾ, ਸਹੀ ਗੱਲ ਆ, ਨਹੀਂ ਮੈਨੂੰ ਕੱਲ ਸਾਰਿਆਂ ਨੇ ਕਿਹਾ, ਇਹ ਕਹਿੰਦੇ ਤੂੰ ਨਾ ਹੱਸਦੀ ਸੋਹਣੀ ਲੱਗਦੀ ਆ,
ਲਾਡਾਂ ਨਾਲ।
ਇਹਨੇ ਵੀਡੀਓ ਦੇ ਵਿੱਚ ਇਹਨੇ ਵੀਡੀਓ 'ਚ ਕਹੀ ਸੀ ਨਾ ਗੱਲ ਵੀ ਐ ਵੀ ਮੈਨੂੰ ਐ ਸਾਰੇ ਐਂ ਕਹਿੰਦੇ, ਇੱਦਾਂ ਕਹਿੰਦੇ ਆ।
ਬੋਲਦੀ ਸੋਹਣੀ ਲੱਗਦੀ ਆ।
ਜਿਹੜੀ ਇਹਦੀਆਂ ਚਾਉਣੇ ਵਾਲੀਆਂ ਭੈਣਾਂ ਐ, 5-6 ਦੇ ਫੋਨ ਆਲੇ ਜੀ ਕੱਲ੍ਹ ਕੱਲ੍ਹ ਦੇ ਵਿੱਚ ਵੀ ਸਾਰੀਆਂ ਇਹ ਕਹਿੰਦੀਆਂ ਵੀ ਸੰਦੀਪ ਵੀਡੀਓ ਤੇਰੇ ਕਰਕੇ ਹੀ ਦੇਖਦੀਆਂ ਸੀ, ਤੂੰ ਰੌਣਕ ਲਾ ਕੇ ਰੱਖਦੀ ਪੂਰੀ ਵੀਡੀਓ ਦੇ ਵਿੱਚ, ਵੀ ਤੈਂ ਬੋਲਣਾ ਬੰਦ ਨਹੀਂ ਹੋਣਾ।
ਮੈਨੂੰ ਤਾਂ ਫੋਨ ਵੀ ਆਇਆ ਵੀ ਬੋਲਣਾ ਨਾ ਬੰਦ ਕਰਦੀ, ਮੈਂ ਫਿਰ ਤਾਂ ਹੋਊਗਾ ਹੀ ਨਹੀਂ।
ਹਾਂ,
ਚਿੱਕੜੀ ਲਾ ਦੋ ਕਹਿੰਦੇ ਮੂੰਹ ਨੂੰ।
ਇਹਦਾ ਮੂੰਹ ਐ ਲੈ।
ਆਹ ਦੇਖ ਲਾ, ਜੇ ਮੈਂ ਤਾਂ ਘੰਟਾ ਨੀ ਬੋਲਦੀ ਜੀ ਪਹਿਲਾਂ ਤਾਂ ਇੱਧਰ ਹੀ ਤੰਦੀਆਂ ਲੱਗ ਜਾਂਦੀਆਂ ਵੀ ਬੋਲਦੀ ਕਾਤੇ ਨਾ, ਅੱਜ ਕਿਹਦੇ ਨਾਲ ਲੜੀ ਇਹ, ਕਿਹਦੇ ਪਰ ਮਾਂ ਫੁੱਟਣਾ ਇਹ।
ਹਾਂ, ਕਿਹਦੇ ਪਰ ਬੰਬ ਫੁੱਟਣ ਆਏ ਹੋਏ ਵਾ ਹੁੰਦਾ, ਕਿਹਦਾ ਪਰ ਭਾਰਾ ਹਾਰੀ ਹੋਇਆ ਵਾ ਤਾਂ।
ਸੁੱਖੋ ਭੈਣ ਦੀ ਸਿਹਤ ਚੱਲ ਰਹੀ ਹੈ ਜੀ ਡਾਊਨ, ਪਤਾ ਨਹੀਂ ਠੰਡ ਲੱਗ ਗਈ ਹੁਣ, ਇਹ ਵਾਹਿਗੁਰੂ ਜਾਣਦਾ।
ਹਾਂਜੀ।
ਪਤਾ ਨਹੀਂ ਦੁਬਈ ਨੂੰ ਜਾਣਾ ਇਹਨਾਂ ਨੇ, ਜਹਾਜ਼ ਚੜ੍ਹਨ ਦੇ ਚੱਕਰਾਂ ਕਰਕੇ ਪਹਿਲੀ ਬਹਾਨੇ ਲੱਗ ਗਈ ਲਾਉਣ ਵੀ ਮੈਂ ਬਿਮਾਰ ਆ, ਬਿਮਾਰ ਆ।
ਨਹੀਂ,
ਹੈਂ ਹੁਣ
ਉਹ ਨਾ ਕਈ ਵਾਰ ਇਹਨਾਂ ਨੂੰ ਨਾ ਜਿਵੇਂ ਜਾਣ ਦਾ ਕਹਿ ਪਤਾ ਲੱਗ ਜਵੇ, ਇਹਨਾਂ ਦਾ ਦਿਲ ਮਚਲਾਉਣ ਲੱਗ ਜਾਂਦਾ ਵੀ ਮੇਰਾ ਜੀ ਨਹੀਂ ਕਰਦਾ ਨਿਆਣੇ ਛੱਡ ਕੇ ਜਾਣ ਨੂੰ।
ਹਾਂ।
ਪੁਦੀਨਾ ਹੈ।
ਹੁਣ ਫਿਰ ਜਨਮ ਦਿਨ ਵੀ ਸੈਲੀਬ੍ਰੇਟ ਕਰਕੇ ਆਉਣਾ ਨਾ ਅਸੀਂ।
ਚੱਲ ਕੋਈ ਨਹੀਂ, ਇਹ ਤਾਂ ਦਾਣੇ ਦਾਣੇ ਪਰ ਮੋਹਰ ਆ, ਠੀਕ ਹੈ ਨਾ।
ਹਾਂ, ਸਹੀ ਗੱਲ ਆ। ਉਹਦੇ ਡੈਡੀ ਨੇ ਕਹਿੰਦਾ ਕਿਆ ਪਤਾ ਹੁੰਦਾ ਡੀਜ਼ਲ ਮਿਲੇ ਨਾ ਮਿਲੇ, ਮੈਨੂੰ ਆ ਕੇ ਮਿਲ ਜਾਓ।
ਸੰਦੀਪ ਨੂੰ ਤਾਂ ਬਹਾਨਾ ਹੀ ਚਾਹੀਦਾ ਤਾਂ ਨਾ, ਸਵੇਰ ਦੀ ਨੇ ਜੀ ਖਾਰੂ ਪੱਟਿਆ ਪਿਆ ਅੱਜ।
ਹਾਂ, ਦੇਖ ਲੈ,
ਟਾ ਟਾ ਟਾ। ਹੈ ਨਾ,
ਧੀ ਬਾਪ ਨੂੰ ਮਿਲਣ ਲਈ ਨਾ ਧੀ ਨੂੰ ਬਹਾਨਿਆਂ ਦੀ ਲੋੜ ਨਹੀਂ।
ਮੈਂ ਬਹਾਨੇ ਤਾਂ ਤੈਨੂੰ ਕਿਹਾ ਹੀ ਨਹੀਂ ਬਹਾਨੇ ਆ।
ਜਿਹਦੇ ਨਾਲ ਤੁਹਾਡੀ ਧੀ ਵਿਆਹ ਕੇ ਜਾਣੀ ਆ ਨਾ ਦੋਹੇ, ਜੇ ਨਾ ਨਾ ਇਹ ਮਿਲਣ ਨੂੰ ਲੈ ਕੇ ਆ ਵੀ ਆ ਜਾਓ ਪੁੱਤ, ਮੇਰਾ ਤਾਂ ਦਿਲ ਮਚਲਾਉਂਦਾ।
ਇਹ ਹੁੰਦਾ।
ਝੂਠੀ ਮੁੱਠੀ ਬਾਪ ਬਹਾਨੇ ਲਾਉਂਦਾ ਧੀ ਨੂੰ ਮਿਲਣ ਵਾਸਤੇ, ਧੀਆਂ ਨਹੀਂ ਲਾਉਂਦੀਆਂ।
ਉਹ ਮੈਂ ਨਹੀਂ, ਉਹ ਨਹੀਂ ਕਹਿੰਦਾ ਮੈਂ ਹੈਂ ਗਰਾਰੀ, ਮੈਂ ਕੰਮ ਦੀ, ਮੈਂ ਗੱਲ ਕੰਮ ਦੀ ਕਰਦਾ ਵੀ ਨਹੀਂ ਇਹੀ ਕੰਮ 12, 12:30 ਵਜੇ ਖਤਮ ਹੋਣਾ ਤਾਂ ਅੱਜ 9:30, 10 ਵਜੇ ਨੂੰ ਖਤਮ ਹੋ ਗਏ ਕੰਮ।
ਗੱਲ ਆ ਰਹੀ ਫਸਾਈ ਕਿੱਥੇ?
ਨੱਠ ਨੱਠ ਕੇ ਕੰਮ ਹੈ ਪੋਚੇ ਲਾ।
ਮੈਨੂੰ ਐ ਆ ਵੀ ਮੇਰੀ ਜਠਾਣੀ ਹੈਗੀ ਆ ਬਈ ਬਿਮਾਰ, ਜੇ ਮੇਰੀ ਜਠਾਣੀ ਨੂੰ ਬਾਅਦ ਚ ਦਿੱਕਤ ਨਾ ਹੋਵੇ, ਇਸ ਕਰਕੇ ਫਿਰ ਮੈਂ ਆਪਣੇ ਸਾਰੇ ਕੰਮ ਨਿਬੇੜਤੇ, ਜਿਹੜੇ ਮੇਰੇ ਜਠਾਣੀ ਵਾਲੇ ਤੇ ਮੈਂ ਉਹ ਵੀ ਨਿਬੇੜਤੇ।
ਹਾਂ। ਹੂੰ। ਅੱਛਾ। ਅੱਛਾ। ਹੁਣ
ਜ਼ਰੂਰੀ ਤਾਂ ਹੈ ਨਹੀਂ।
ਹੁਣ ਰਾਤ ਦਾ ਖਾਣਾ ਮੈਂ ਬਣਾਉਂਗੀ, ਮਹਿਕ ਨੇ ਆਉਣਾ ਖਾਣ।
ਹੁਣ ਜਠਾ ਹਾਂ। ਜੈ ਜੈ ਉਹ ਜਠਾਣੀ ਨੂੰ ਕਾਹਤੇ ਨਹੀਂ ਲਬੇੜਿਆ ਤਾਂ?
ਜਠਾਣੀ ਨੂੰ ਕਾਹਤੇ?
ਤੂੰ ਕਹਿੰਦੀ ਜਾਂ ਮੈਂ ਕੰਮ ਨਿਬੇੜ ਤੇ ਜਠਾਣੀ ਦੇ ਸਾਰੇ, ਜਠਾਣੀ ਨੂੰ ਵੀ ਲਬੇੜ ਦੇਣਾ ਤਾਂ ਥੋੜਾ ਜਿਹਾ।
ਲਵੇੜ ਦਿੰਦੀ ਮੈਨੂੰ ਵੀ।
ਉਹ ਬਸ ਊਂ
ਹਾਂ।
ਪਰਚਾ ਸਾਫ਼ ਕਰ ਦੇਣਾ ਤਾਂ ਮੈਂ।
ਰੋਟੀ ਖਾ ਲਈ ਜਠਾਣੀ ਨੇ, ਬਸ ਹੁਣ ਥੋੜੇ ਘਰਾੜੇ ਮਾਰ ਲਈ, ਇੰਨੇ ਨੂੰ ਗੈਸ ਬਣਾਉਣੇ ਵਾਲੀ ਸਬਜ਼ੀ ਬਣਾਉਣ ਲੱਗੀ ਗੈਸ।
ਹੂੰ। ਫਿਰ ਨੀਂਦ ਨਹੀਂ ਆਉਣੀ ਮੁੜ ਕੇ, ਫਿਰ ਮੁੜ ਕੇ ਨੀਂਦ ਨਹੀਂ ਆਉਣੀ ਹੈਗੀ।
ਅੱਛਾ ਗਿਆ।
ਰੀਤ ਦੀ ਸਵੇਰ ਦੀ ਤੈਨੂੰ ਗੱਲ ਦੱਸਾਂ, ਰੀਤ ਨੇ ਮਾਰਿਆ ਪੱਦ, ਮੈਂ ਕਿਹਾ ਸ਼ੀ ਸ਼ੀ ਸ਼ੀ, ਕਹਿੰਦੀ ਪਾਪਾ ਨੇ ਮਾਰਿਆ।
ਮੈਂ ਕਿਹਾ
ਹਾਂ, ਬੜੀ ਸੋਹਣੀ, ਕਹਿੰਦੀ ਪਾਪਾ ਨੇ ਮਾਰਿਆ, ਕਹਿੰਦੀ ਹਾਂ ਪੱਪਾ।
ਦੱਸ ਲੈ।
ਮੇਰੇ ਇੰਨੇ ਆ ਕੇ ਬੱਕੀਆਂ ਹੋ ਗਈਆਂ, ਮੈਂ ਕਿਹਾ ਇਹ ਦੱਸ ਹੁਣ ਤੇ ਝੂਠੇ ਨਾ ਲਾਉਣ ਲੱਗ ਗਈ।
ਸ਼ੁਭ ਦੇ ਲੱਛਣ।
ਬਹੁਤ ਖਰਾਬ ਆ, ਥੱਲੇ ਹਾਕਾ ਮਾਰਦੀ ਸੀ ਗੱਡੀ ਜੱਦੀ ਮੈਂ ਸਟਾਰਟ ਕਰਕੇ ਥੱਲੇ ਗਰਮ ਜੀ ਕਰਕੇ ਖੜਾ ਗਿਆ, ਬਾਈ ਨੂੰ ਲੈ ਕੇ ਥੱਲੇ ਹੀ ਖੜੀ ਆ ਵੀ ਕਿਤੇ ਮੈਨੂੰ ਛੱਡੇ ਨਾ ਜਾਵੇ।
ਹਾਂ, ਉਧਰੋਂ ਆਈ ਵਿੱਕੀ ਵਿੱਕੀ, ਮੈਂ ਕਿਹਾ ਪਤਾ
ਹੂੰ। ਹੂੰ।
ਹਾਂ, ਹੁਣ ਜੇ ਕਹੂਗੀ ਡੈਡੀ ਡੈਡੀ, ਚਾਚਾ ਨਾ ਗੱਲ ਸੁਣੇ ਫਿਰ ਕਹਿੰਦੀ ਵਿੱਕੀ ਓਏ, ਹਾਂ ਕਹਿੰਦੀ ਆ ਵਿੱਕੀ ਓਏ।
ਨਹੀਂ ਇਹਨੂੰ ਕੀ ਹੋ ਗਿਆ। ਦੀਦੀ ਮੱਗਣ ਬੋਲਦੀ ਆ, ਉਹ ਦੀਦੀ ਕਹਿੰਦੀ ਆ ਨਾ, ਫਿਰ ਉਹ ਛੋਟੀ ਬੜੀ ਬੜੀ ਮਾਂ ਪਰ ਤਾਂ ਥੋੜਾ ਥੋੜਾ ਜਿਹਾ ਗੁਣ ਜਾਣੇ ਹੀ ਆ ਨਿਆਣਿਆਂ ਦੇ।
ਹੂੰ।
ਸੁੱਖੋ ਕਹਿੰਦੀ ਆ ਵੀ ਸੁੱਖੋ।
ਜੇ ਕੋਈ ਸਾਡੇ ਜੀ ਆ ਜਵੇ ਫੇਰ ਤਾਂ ਸਾਡੀ ਸ਼ੁਭਰਿਤ ਪੂੰਜੀਆਂ ਚ ਮੈਂ ਵੜਦੀ ਐ ਕਰ ਲੈਂਦੀ ਆ, ਉਹ ਪੂਰੀ ਮੰਮੀ ਪਰ ਗਈ ਆ ਆਪਣੀ,
ਹੂੰ। ਹੂੰ।
ਆਪਣਾ ਆਪਣਾ ਨੇਚਰ ਹੁੰਦਾ ਸਾਰਿਆਂ ਦਾ।
ਹਨਾ। ਹਾਂ।
ਤੂੰ ਔਰ ਜਸਮੀਨ ਇੱਕ ਜੀਆਂ।
ਫਿਰ ਇਹ ਵੀ ਗੁਣ ਆ ਸਾਡੇ ਚ।
ਨਾ ਫੁਕਰੀ।
ਨਹੀਂ, ਸਾਰਿਆਂ ਨੂੰ ਮਿਲ ਵਰਤ ਕੇ ਰਹੋ, ਬੋਲੋ, ਸੰਗਣ ਦੀ ਕੀ ਲੋੜ ਆ?
ਹਾਂ। ਹਾਂ, ਖੁਸ਼ ਰਹੋ ਬਸ,
ਬਸ ਇੱਥੇ ਜੀਣ ਤਾਂ ਜ਼ਿੰਦਗੀ 'ਚ ਖੁਸ਼ ਰਹਿਣਾ ਆਏ ਆ, ਜੇ ਰੋਈ ਜਾਉਂਗੇ ਰੋਈ ਜਾਉਂਗੇ ਫਿਰ
ਉਹਦਾ ਕੋਈ ਫਾਇਦਾ ਨਹੀਂ ਆ।
ਬਸ
ਕਿਸੇ ਨੂੰ ਦਿਖਾਉਣਾ ਵੀਡੀਓ ਦੇਖ ਕੇ ਕਿੰਨੇ ਜਣੇ ਹੱਸ ਲਏ ਹੋਣੇ।
ਸਭ ਦੀਆਂ ਟੈਨਸ਼ਨਾਂ ਵੀ ਦੂਰ ਹੋ ਗਈਆਂ ਹੋਣੀਆਂ।
ਨਹੀਂ ਬੰਦ, ਅੱਧੀਆਂ ਟੈਨਸ਼ਨਾਂ ਦੂਰ ਹੋ ਜਾਣੀਆਂ। ਚੱਲ ਕੋਈ ਨਹੀਂ, ਮਹਾਰਾਜ ਖੁਸ਼ ਰੱਖੇ ਸਭ ਨੂੰ।
ਨਹੀਂ, ਤੁਸੀਂ ਪਏ ਤੇ ਸਵੇਰ ਦੇ, ਹੁਣ ਤੁਹਾਨੂੰ ਇਹ ਦੇਖ ਲਓ ਮੈਂ ਕਿੰਨਾ ਹਸਾਤਾ।
ਹਾਂ।
ਪੇਕੇ ਜਾਣਾ ਪੇਕੇ ਦੇ ਜੜ ਚ ਚੋਚ ਸਾਤ।
ਸ਼ੁਕਰੀਆ ਕਰ ਮੇਰਾ। ਆ ਦੇਖ ਲਾ ਬਈ ਜਾਣਾ ਵੀ ਤਾਂ ਹੈ, ਵੀ ਐ ਤਾਂ ਨਹੀਂ ਹੋਗਾ ਵੀ ਪਿੱਛੇ ਤਾਂ ਮੈਂ ਜਠਾਣੀ ਨੂੰ ਬਿਮਾਰ ਛੱਡੀ, ਹੁਣ ਬਈ ਜਠਾਣੀ ਠੀਕ ਠਾਕ ਛੱਡ ਕੇ ਚੱਲ।
ਹਾਂ। ਹਾਂ, ਮੁੜ ਕੇ ਇੱਕਣੀ ਮਿਲਣੀ ਚਾਹੀਦੀ ਜੈਸਮੀਨ।
ਹਾਂ, ਨਹੀਂ ਹੋਰਾਂ ਨਹੀਂ ਬੈਠਦੀ।
ਉਰੀਆਂ ਬੈਠੇ।
ਪੂਰੇ ਨਹੀਂ ਬੈਠੀ ਹੋਣੀ ਚਾਹੀਦੀ, ਚੁੱਲ੍ਹੇ ਮੂਹਰੇ ਅੱਗ ਬਾਲ ਲਈ। ਦੇਖੀ ਮੇਰੀ ਡਿਊਟੀ ਅੱਜ ਤੂੰ ਸਾਂਭ ਲਈ, ਆਪਾਂ ਫਿਰ ਸੇਕੂਗੇ ਆ ਕੇ।
ਆ ਮੂਲੀ ਦੱਸ ਜੈਸਮੀਨ, ਕਿੱਡੀ ਮੂਲੀ ਲੈ ਕੇ ਆਈ ਲੈ,
ਇਹ ਪੱਕੀ ਆ।
ਕੱਚੀ ਆ ਇਹ, ਕੱਚੀ ਆ ਇਹ, ਕੱਚੀ ਆ ਪਾਪਾ ਨੇ।
ਕੱਚੀ ਲੱਗਦੀ ਦੇਖਣ ਨੂੰ। ਹਾਈਬ੍ਰਿਡ ਆ, ਹਾਈਬ੍ਰਿਡ।
ਠੀਕ ਆ।
ਚੱਲ ਫਿਰ ਚੱਲ ਚੱਲ ਚੱਲ, ਨਿਕਲੇ ਲੈ ਵਾਹਿਗੁਰੂ ਦਾ ਨਾਮ।
ਚਲੋ ਠੀਕ ਹੈ ਜੀ ਫਿਰ ਭੈਣ ਜੀ, ਰੈਡੀ ਸ਼ੈਡੀ ਰਹੋ ਜੀ।
ਠੀਕ ਹੈ।
ਠੀਕ ਠਾਕ ਰਹੋ ਤੁਸੀਂ।
ਕਿੱਥੇ ਜਾਣਾ?
ਅਸੀਂ ਚੱਲੇ ਲੈ ਲੈ।
ਦਵਾਈ ਨੂੰ ਜਾਣਾ ਸੀ,
ਅੱਛਾ, ਕਿੱਥੇ ਰੈਡੀ ਸੈਡੀ ਰਿਹਾ ਤਾਂ ਕਹਿੰਦੀ ਆ।
ਨਾ ਡੈਡੀ ਦੀਆਂ ਚੱਕ ਲੀਆਂ ਰਿਪੋਰਟਾਂ 2024 ਚੜ੍ਹਦੀ ਸਾਰੇ, ਦੇਖੀ ਜਾਊਗੀ ਹੁਣ ਕਿੱਧਰ ਕਿਹੜੇ ਕਿਹੜੇ ਕਿੱਥੇ ਕਿੱਥੇ ਘੁੰਮ ਹੁੰਦਾ।
ਦਵਾਈ ਨੂੰ ਜਾਣਾ। ਉਹ।
ਉਹ ਬੱਲੇ ਆ ਗਿਆ। ਸਤਿ ਸ਼੍ਰੀ ਅਕਾਲ ਤਾਂ ਵੱਧ ਪੁੱਤ, ਜੋ ਬਲੇ ਸੋ ਨਿਹਾਲ। ਲੈ।
ਆਜੋ ਮੇਰੇ ਬੱਚੇ। ਇਹ ਤੂੰ ਮੰਮਾ ਨੂੰ ਕਹਿ ਦੇ ਕਿ ਨਾ, ਕਿ ਮੈਂ ਨੀ ਜਾਣਾ।
ਪਤਾ ਨਹੀਂ ਹੁਣ 2 ਦਿਨ ਕਿਆ ਹੋ ਗਿਆ, ਰਾਤ ਨੂੰ ਸੁੱਤੀ ਉੱਠੀ ਦੀਦੀ ਬਹੁਤ ਕਹਿੰਦੀ ਏ।
ਰਾਤ ਨੂੰ ਉੱਠ ਕੇ ਕਰਨ ਨੂੰ ਵੀ ਯਾਦ ਕਰਦੀ ਆ ਰੀਤ ਜੈਸਮੀਨ।
ਹਾਂ, ਸੁੱਤੀ ਕਰਨ ਨੂੰ ਤਾਂ ਤੂੰ ਰੋਣੇ ਲੱਗ ਗਈ ਪਰਸੋਂ ਰਾਤ ਨੂੰ ਉੱਠ ਕੇ।
ਹੂੰ ਹੂੰ
ਸੁਪਨਾ ਆਉਂਦਾ ਹੋਣਾ ਇਹਨੂੰ ਕੋਈ।
ਪਤਾ ਨਹੀਂ ਵੀ ਕਾਕਾ ਰੋਣ ਲੱਗ ਗਈ।
ਹੂੰ
ਅੱਛਾ ਮੇਰੀ ਗੱਲ ਸੁਣ, ਇੱਕ ਵਾਰੀ ਕਹਿ ਦੇ ਕਿ ਮੈਂ ਨਹੀਂ ਜਾਣਾ, ਕਿ ਨੋ, ਕਿ ਨੋ,
ਨਾ ਨਾ,
ਨਾਨੂ ਘਰ ਜਾਣਾ?
ਕਿ ਨੋ।
ਨਾਨੂ ਘਰ ਆ ਜਾ ਫਿਰ।
ਹਾਂ ਚਲੋ ਠੀਕ ਆ ਜੀ ਹੁਣ।
ਜਾ ਜਾ ਨਾਨੂ ਕੋ ਵੀ।
ਮੰਮਾ ਨੂੰ ਬਾਏ ਕਰ ਦੇ, ਮੰਮਾ ਦੀ ਪਾਰੀ ਕਰ ਜਾ, ਬਾਈ ਕਰ ਦੇ ਮੰਮਾ ਨੂੰ।
ਇੱਕ ਵਾਰੀ ਚੁੱਕੋ ਕਹਿ ਦੇ, ਚੁੱਕੋ ਕਹਿ ਦੇ, ਚੁੱਕੋ।
ਚੱਲ ਹੁਣ ਇਹੀ ਨਾਮ ਬੁਲਾਉਣ ਤੋਂ ਰਹਿੰਦਾ।
ਤੀਜੀ ਨੇ ਆਉਂਗੀ।
ਕੇ ਕੇ।
ਹਾਂ।
ਚੋਵਾਂ ਲੱਗੀ ਮੈਂ, ਚੋਵਾਂ ਲੱਗੀ।
ਬਸ ਦੇਖ ਕੇ ਹੀ ਜਦੇ ਮੰਗ।
ਆ ਦੇਖ ਇੰਨਾ ਕੁਛ ਲਿਆਈ। ਹੁਣ ਕਹਿ ਦੇ ਮੰਮਾ ਨੂੰ ਕਿ ਨਾ, ਕਹਿ ਦੇ ਨਹੀਂ, ਕਿ ਨਾ ਕਦੀ ਚੋ।
ਨਾਨੂ ਕੋਲ ਜਾਣਾ ਨਹੀਂ?
ਚਲੋ ਚਲੋ ਠੀਕ ਆ ਜੀ, ਬਾਏ ਜੀ ਬਾਏ।
ਚਲੋ ਬਈ।
ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ, ਦੇਖਦੇ ਆ ਅਗਲਾ ਪ੍ਰੋਗਰਾਮ ਕਿਆ ਬਣਦਾ। ਪਹੁੰਚ ਗਿਆ ਜੀ ਖਮਾਣੋ ਤੇ ਲਵਾਂਗੇ ਇੱਥੇ ਤੇ ਕੋਈ ਡੈਡੀ ਵਾਸਤੇ ਫਰੂਟ। ਅੱਜ ਗੱਡੀ ਮੈਂ ਛੋਟੀ ਓ ਲਿਆਇਆ ਜੀ, ਕੋਈ ਇਹਦੀ ਐਵਰੇਜ ਹੈਗੀ ਆ ਵੱਧ। ਤੇ ਪਾ ਦਿਓ ਜੀ ਆ ਮਿੱਠੇ ਹੋਣ ਵੀਰ ਬਸ। ਆ ਕਰ ਲਏ ਜੀ ਕਿੰਨੂ, 100 ਦੇ 2.5 ਕਿਲੋ ਦੇ ਰਿਹਾ ਵੀਰ। ਬਾਕੀ ਮਹਾਨ ਸ਼ਹੀਦਾਂ ਨੂੰ ਪ੍ਰਣਾਮ, ਕੋਟ ਕੋਟ ਪ੍ਰਣਾਮ। ਚਲੋ ਮਿਲਦੇ ਆ ਤੁਹਾਨੂੰ ਹੁਣ ਘਰ ਚੱਲ ਕੇ ਹੀ ਮਿਲਦੇ ਆ ਜੀ। ਮੈਂ ਪਵਾ ਲਵਾਂ ਬਾਈ ਤੇ। ਹੋ ਗਿਆ ਜੀ, ਲਓ ਜੀ ਪਹੁੰਚ ਗਏ।
ਬੂਪੂ ਨਾ ਮੇਰਾ ਪੁੱਤ।
ਹਾਏ
ਸੁਰਿੰਦਰ ਸਤਿ ਸ਼੍ਰੀ ਅਕਾਲ।
ਦੀ ਸਤਿ ਸ੍ਰੀ ਅਕਾਲ ਉੱਧਰ।
ਸਤਿ ਸ੍ਰੀ ਅਕਾਲ, ਮੈਂ ਵੀ ਬੁਲਾ ਦਿੰਦਾ। ਸਤਿ ਸ੍ਰੀ ਅਕਾਲ ਤੁਹਾਨੂੰ ਜੀ।
ਡੈਡੀ,
ਉੱਚੀ ਲੈ ਕੇ ਬੁਲਾਇਆ ਕਰ।
ਹਾਂ
ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅਚਲੂ ਉਹ
ਰੀਤ,
ਤੇਲ ਦਾ ਕਹਿੰਦਾ ਨਾਨੂ ਘਰ ਲੈ ਜਾਣਾ ਮੈਂ।
ਝਾਜੜੀ, ਉਹ ਨਾਨੂ ਕੋ ਆ ਗਿਆ ਤੂੰ ਓਏ। ਆ
ਠੰਡ ਕਿੰਨੀ ਆ ਭਾਜੀ।
ਅਸੀਂ
ਠੰਡ ਬਹੁਤ ਹੈ।
ਠੰਡਾ ਤਾਂ ਤੁਹਾਡੇ ਕਿਨੀ ਤਾਂ ਸੂਰਜ ਨਿਕਲਿਆ ਜੀ।
ਕਿਹਾ ਕਿਆ ਪਤਾ ਤੇਲ ਬੰਦ ਹੋ ਜਾਵੇ।
ਅੱਜ ਇਹ ਨਿਕਲਿਆ ਜੀ।
ਤੇਲ ਹੈ ਉਹ ਬੰਦ।
ਹਾਂ
ਹਾਂ, ਉਹਦੇ ਕਰਕੇ ਫਿਰ ਤੁਸੀਂ ਕਿਹਾ ਨਾ ਵੀ ਮਿਲ ਜਾਓ ਮੈਨੂੰ।
ਹਾਂ ਹਾਂ,
ਕਿਆ ਹੋ ਗਿਆ?
ਮੈਂ ਕਿਹਾ ਤੇਲ ਬੰਦ ਹੋਣ ਦੀ ਤਿਆਰੀ ਰੈਡੀ ਕਰਨਾ।
ਤੇਲ ਬੰਦ ਦੀ ਤਿਆਰੀ ਹੈ, ਹੈ ਨਹੀਂ। ਗੱਡੀਆਂ ਨੇ ਉਹ ਅਲਾਊਡ ਬਹੁਤ ਕੰਮ ਕਰਦਾ ਡਰਾਈਵਰ ਦਾ। 10,000 ਰੁਪਏ ਜੁਰਮਾਨਾ, 10,000 ਸੀ ਆ ਸਾਲੀ।
10 ਲੱਖ ਅੱਖ
10 ਲੱਖ ਆ,
10 ਲੱਖ ਭੈਣ ਚੋ ਦਸ ਕਿੱਥੋਂ ਦੇ ਦੂ ਡਰਾਈਵਰ?
10 7 ਸਾਲ ਦੀ ਸਜ਼ਾ।
ਦੇ ਦੂ ਫਿਰ ਡਰਾਈਵਰ ਕਿੱਥੋਂ ਦੇ ਦੂ ਦੱਸ?
ਨਹੀਂ ਦੇ ਸਕਦਾ।
ਕਰਨ ਲਿਆਉਣਾ ਤਾਂ ਭਾਜੀ
ਉਹ ਹੜਤਾਲ ਕਰਦਾ।
ਕਰਨ ਪੜਨ ਗਿਆ ਵਾ।
ਸਕੂਲ।
ਹੜਤਾਲ ਤਾਂ ਹੀ ਕਰਤੀ ਦੂਈ ਗੱਡੀ ਨੇ ਅੱਜ।
ਦੂਈ ਗੱਡੀ ਤੇਲ ਦੀ ਤਾਂ ਦਿੱਕਤ ਆ, ਇਸ ਤੋਂ ਤੈਨੂੰ
ਤੇਲ ਮੈਂ ਕਿਹਾ ਤੇਲ ਹੀ ਨਹੀਂ ਮਿਲਦਾ।
ਫੇਰ ਤਾਂ ਹੀ ਤਾਂ ਛੋਟੀ ਲੈ ਕੇ ਆਇਆ ਵਿਚਾਰਾ।
ਮਿਲਣ ਆਏ ਆ।
ਇਹਨੇ ਤੇਲ ਘੱਟ ਪੀਣਾ, ਕਿਲੋਮੀਟਰ ਵੱਧ ਕੱਢਣੇ।
ਉਹਦੇ
ਉਹਨੇ ਤੇਲ ਵੱਧ ਪੀਣਾ, ਕਿਲੋਮੀਟਰ ਘੱਟ ਕੱਢਦੀ।
ਭਾਜੀ ਭਾਜੀ ਆਪਣੀ ਸਕੀਮ ਲਾ ਕੇ ਆਇਆ।
ਉਹ ਗੱਡੀ ਗੱਡੀ ਹੈ ਉਹ ਤੇਲ ਉਹ।
ਇਹ ਕਹਿੰਦਾ ਫਿਰ ਮੈਂ ਤੈਨੂੰ ਆਪਣੀ ਬਾਪ ਨਾਲ ਤਾਂ ਮਿਲਾ ਲਿਆਉਣਾ ਸੰਦੀਪ, ਫਿਰ ਤੂੰ ਗੱਡੀ ਦੀ ਨਾ ਫਰਮਾਇਸ਼ ਕਰ ਕਿਹੜੀ ਲੈ ਕੇ ਜਾਣੀ ਹੈ।
ਚੱਲ ਵਧੀਆ ਵਧੀਆ। ਚੱਲ ਇਹ ਕਿਹੜਾ ਮਾੜੀ ਹੈ ਵਿਚਾਰੀ।
ਪਹਿਲਾਂ ਇਹਦੇ ਤੇ ਆਉਂਦੀ ਸੀ।
ਬੈਠਣਾ ਹੀ ਆ।
ਹੁਣ ਤਾਂ ਕਹਿੰਦੇ ਆਉਂਦੀ।
ਹਾਂ।
ਹਾਂ।
ਹੋਰ ਪਰ ਅੱਜ ਮੈਨੂੰ ਬੜਾ ਬੈਠਣ ਚ ਅਜੀਬ ਲੱਗਿਆ ਇਹ ਚ।
ਨਾ ਨਾ, ਗੱਡੀ ਵੀ ਮਾੜੀ ਨਹੀਂ ਹੈ।
ਨਹੀਂ ਭਾਜੀ, ਬੈਠਣਾ ਹੀ ਆ, ਗੱਡੀ ਇਹ ਹੋਈ ਆ ਉਹ ਹੋਈ।
ਹਾਂ, ਇੱਕ ਕੰਮ ਕੁਮ ਹੋਇਆ ਹੈ, ਕੋਈ ਮਾੜੀ ਨਹੀਂ ਹੈਗੀ ਇਹ।
ਹੂੰ।
ਚੱਲ ਤੁਸੀਂ ਆਏ ਭਾਈ, ਧੁੱਪਾਂ ਵੀ ਲੈ ਆਏ ਮਾੜੀ ਮੋਟੀ।
ਆਹ ਗੱਲ ਤਾਂ ਸਾਰੀ ਵਾਹਿਗੁਰੂ ਦੀ ਕਿਰਪਾ
ਸੂਰਜ ਨਿਕਲ ਆਇਆ ਅੱਜ।
ਨੀ ਭਾਈਆਂ ਦੀ ਉਹ
ਹੋ ਗਈ।
ਹਾਂ।
ਇਹ ਰੀਤ ਇਹ ਧੁੱਪਾਂ ਨਿਕਲੀ ਆਈ ਏ
ਮੈਨੂੰ ਤੁਸੀਂ ਪਹਿਲਾਂ ਹੀ ਨਹੀਂ ਆਉਂਦੇ ਉਰੇ।
ਸਾਡੇ ਤਾਂ 7 ਦਿਨਾਂ ਬਾਅਦ ਨਿਕਲੀ ਅੱਜ।
ਕੁੜੀਏ, 10 ਦਿਨ ਬਾਅਦ,
ਆ ਦੇਖ ਡੈਡੀ ਇਹਦਾ ਭਾਈ ਹੱਥ ਲਾਉਂਦਾ,
10 ਦਿਨ ਬਾਅਦ ਨਿਕਲੀ ਅੱਜ।
ਕਹਿੰਦਾ ਨਾਨੇ ਤੂੰ ਮੈਨੂੰ ਜੱਦੇ ਛੱਡ ਲੈਂਦਾ।
27, 28, 29, 30, 31, 1, 2, 3, 6, 7, 8 ਦਿਨ ਹੋ ਗਏ।
ਹਾਂ। ਦੇਖ ਲੈ ਰੀਤ ਨੂੰ ਤੁਸੀਂ ਕੱਦੇ ਬੁਲਾ ਲੈਂਦੇ।
ਆ 8 ਦਿਨ ਬਾਅਦ ਸੂਰਜ ਦਿਖਿਆ।
ਦੇਖ ਲਾ, ਅੱਜ ਨਿਕਲੀ।
ਕੋਸਾ ਜਿਹਾ ਪਾਣੀ ਲਿਆ ਕਰਕੇ, ਕੋਸਾ ਜਿਹਾ।
ਨਹਾਤਾ ਵੀ ਮੈਂ ਅੱਜ ਹੈ,
ਅੱਜ ਵੀ ਮਸਾਂ ਪੈ ਕੇ
ਹਾਂ
ਨਹਾ ਲਿਆ।
ਗਏ ਨਵਾਇਆ।
ਹਾਂ ਹਾਂ।
ਸਿਆਣੇ ਨੂੰ ਠੰਡ ਦਾ ਔਖਾ ਜ਼ਿਆਦਾ।
ਮੈਂ ਅੱਜ ਹੀ ਨਹਾਤਾ।
ਹਾਂ।
ਉਹ ਵੀ ਪਹਿਲਾਂ ਪਹਿਲਾਂ ਨਹਾ ਲਿਆ,
ਰੌਲਾ ਪਾ ਪਾ।
ਨਵੇਂ ਸਾਲ ਦੀਆਂ ਮੁਬਾਰਕਾਂ ਡੈਡੀ, ਨਵੇਂ ਸਾਲ ਦੀਆਂ ਮੁਬਾਰਕਾਂ ਤਾਂ ਦੇ ਦਿਓ ਸਾਰਿਆਂ ਨੂੰ।
ਇਹ ਕਹੀ ਨਹਾ ਲਾ ਚੱਲ। ਮੁਬਾਰਕਾਂ ਜੀ, ਵਧੀਆ ਤੁਹਾਨੂੰ ਸਾਲ ਚੜ੍ਹਦੀ ਕਲਾ ਰੱਖੇ ਵਾਹਿਗੁਰੂ, ਕਿਰਪਾ ਰੱਖੇ ਉੱਤੇ, ਚੜ੍ਹਦੀ ਕਲਾ ਕਰੇ ਮਹਾਰਾਜ, ਸੁੱਖ ਰੱਖੇ ਤੁਹਾਨੂੰ
ਕਿਆ ਹੋਇਆ? ਚੱਲਦੀ ਆ ਮੈਂ ਖੜਾ ਤਾਂ ਆਕੜੇ ਗਈ ਇਹ ਵੀ।
ਪੁਰਾਣਾ ਹੋ ਗਿਆ ਭਾਜੀ,
ਵਾਹਿਗੁਰੂ।
ਹਾਂ।
ਨਵਾਂ ਸਾਲ ਪੁਰਾਣਾ ਹੋ ਗਿਆ।
ਨਹੀਂ ਨਹੀਂ, ਤਿੰਨੇ ਸੀ ਤਰੀਕ ਹੋਈ ਅੱਜ।
ਭਾਈ 3 ਦਿਨਾਂ ਬਾਅਦ ਆਏ ਆ, ਪੁਰਾਣਾ ਹੋ ਗਿਆ ਜਾਂ ਤਾਂ ਉਦਣ ਆਉਂਦੇ।
ਹੋਰ ਹਰ ਸਾਲ ਸਹੁਰਿਆਂ ਦੇ ਚੱਕਰ ਲਾਈ ਜਾਂਦੇ ਹੋ ਨਾ।
ਚੱਲ ਥੋੜ ਹਰ ਸਾਲ ਫੇਰ ਉਹੀ ਹਰ ਸਾਲ, ਹਰੇਕ ਸਾਲ ਗਿਆ ਬਸ ਤੇਰਾ ਵੀ ਸਰਿਆ ਪਈ ਹੈ।
ਓਹੋ, ਹਰੇਕ ਸਾਲ
ਚੱਲ ਆਉਣਾ ਹੀ ਜਾਣਾ,
ਆ ਸਾਰਾ ਸਾਲ।
ਹਾਂ, ਆਹ ਸਾਰਾ ਸਾਲ ਕਹਿ ਸਕਦਾ।
ਕੋਈ ਨਹੀਂ, ਆਉਂਦੇ ਜਾਂਦੇ ਰਹੋ ਭਾਈ, ਚੰਗੀ ਗੱਲ ਹੈ।
ਹਾਂ,
ਹਾਂ।
ਹਾਂ ਜੀ, ਤੇ
ਇਹਨੂੰ ਤਾਂ ਹਸਾ।
ਹੂੰ। ਉਹ ਤਾਂ
ਕਿਆ ਹੋ ਗਿਆ ਤੈਨੂੰ ਪੁੱਤ?
ਇਹ ਉੱਠ ਖੜੀ ਸੁੱਤੀ ਜੀ।
ਹੂੰ।
ਚੱਲ ਕੋਈ ਨੀ।
ਘਰੇ ਅਸੀਂ ਹੁਣ ਸੌਂਦੇ ਨਹੀਂ ਦੁਪਹਿਰੇ ਦੁਪਹਿਰਾ, ਚਾਹੇ ਠੰਡ ਪਵੇ ਚਾਹੇ ਕੋਹਰਾ ਪਵੇ, ਅਸੀਂ ਰਜਾਈ 'ਚ ਨਹੀਂ ਬਹਿ ਸਕਦੇ।
ਅੱਛਾ, ਸੋਹਣਾ ਨਹੀਂ ਅੱਛਾ, ਸਾਰਾ ਦਿਨ ਗੱਡੀ।
ਤੇ ਗੱਡੀ 'ਚ ਅਸੀਂ ਸੌਂ ਗਏ ਜੀ।
ਹਾਂ।
ਹੁਣ ਗੱਡੀ 'ਚ ਸੁੱਤੇ ਹੋਏ ਮੈਨੂੰ ਪਤਾ ਹੀ ਆ, ਪਰ ਨੀਂਦਾਂ ਜਿਹੜੀ ਕੱਚੀਆਂ।
ਚਲੋ ਠੀਕ ਆ ਜੀ, ਹੁਣ ਬਾਕੀ ਕਰ ਲਈਏ ਦੁੱਖ ਸੁੱਖ ਹੋਰ।
ਹੋਰ।
ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।
ਉਹਦੇ ਕੋਲ ਜਾ ਕੇ ਆਉਣਾ ਹੈ, ਉਹ ਫੋਨ ਕਰਿਆ।
ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਚਲ ਆ ਜਾਓ।
ਹਾਂ।